ਮੈਂ ਦੱਸਣਾ ਚਾਹੁੰਦਾ ਕਿ ਭਾਰਤ ਸਰਕਾਰ ਨੇ ਇੱਕ ਸੱਤ ਦਿਨਾਂ ਦਾ ਸਮਰ ਕੈਂਪ ਚਲਾਇਆ, ਜਿਹਦੇ ਤਹਿਤ ਵਰਕਿੰਗ ਡੇਜ਼ ਦੇ ਵਿੱਚ ਤੁਹਾਡੇ ਲਾਸਟ ਪੀਰੀਅਡ, ਠੀਕ ਆ, ਤੇ ਛੁੱਟੀ ਵਾਲੇ ਦਿਨ ਅੱਠ ਤੋਂ ਗਿਆਰਾਂ ਆਪਾਂ ਤੁਹਾਡਾ ਸਮਰ ਕੈਂਪ ਲਗਾਇਆ ਕਰਾਂਗੇ। ਉਹਦੇ ਤਹਿਤ ਅੱਜ ਤੁਹਾਨੂੰ ਮੈਂ ਗਿਣਤੀ ਸਿਖਾਊਂਗਾ ਤੇਲਗੂ ਦੇ ਵਿੱਚ। ਇਹ ਆਂਧਰਾ ਪ੍ਰਦੇਸ਼ ਦੀ ਲੈਂਗੁਏਜ ਹੈ ਬੇਟਾ ਤੇਲਗੂ, ਜਿਹੜੀ ਕਿ ਆਪਾਂ ਸਿੱਖਣੀ ਹੈ। ਆਂਧਰਾ ਪ੍ਰਦੇਸ਼ ਦੇ ਵਿੱਚ ਪੰਜਾਬੀ ਸਿੱਖੀ ਜਾ ਰਹੀ ਆ ਤੇ ਆਪਾਂ ਉੱਥੋਂ ਦੇ ਬੱਚੇ ਪੰਜਾਬੀ ਸਿੱਖਣਗੇ, ਆਪਣੇ ਬੱਚੇ ਜਿਹੜੇ ਆਪਣੇ ਸਟੂਡੈਂਟਸ ਨੇ, ਜਿਹੜੇ ਤੁਸੀਂ ਹੋ, ਉਹ ਕੀ ਸਿੱਖਣਗੇ? ਤੇਲਗੂ, ਤਾਂ ਕਿ ਜਿਹੜਾ ਸੱਭਿਆਚਾਰ ਦਾ ਆਦਾਨ ਪ੍ਰਦਾਨ ਹੋ ਸਕੇ, ਠੀਕ ਆ, ਇੱਕ ਦੂਜੇ ਦੇ ਸੱਭਿਆਚਾਰ ਨੂੰ ਸਮਝਿਆ ਜਾ ਸਕੇ। ਜਿਹਦੇ ਤਹਿਤ ਹੁਣ ਮੈਂ ਤੁਹਾਨੂੰ ਤਿੰਨ ਤੱਕ ਗਿਣਤੀ ਦੱਸਾਂਗਾ, ਤੁਸੀਂ ਪਿੱਛੇ ਤੇਲਗੂ ਦੇ ਵਿੱਚ ਰਿਪੀਟ ਕਰਨਾ, ਮੈਂ ਪੰਜਾਬੀ ਚ ਬੋਲਾਂਗਾ। ਇੱਕ, ਦੋ, ਤਿੰਨ, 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 ਇੱਕ, ਦੋ, ਤਿੰਨ।